30 ਤਰੀਕ ਨੂੰ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਬੰਦ ਦਾ ਸੱਦਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਸ਼ਿਵ ਸੈਨਾ?
ਬਿਲਕੁਲ, ਸ਼ਿਵ ਸੈਨਾ ਕੋਈ 30 ਨੂੰ ਬੰਦ ਨਹੀਂ ਹੋਣ ਦੇਗੀ। ਸਰਕਾਰ ਨੂੰ ਵੀ ਚਾਹੀਦਾ, ਕਿਸ ਚੀਜ਼ ਵਾਸਤੇ ਬੰਦ? ਇਹਨਾਂ ਨੇ ਜਿਹੜੇ ਬੈਰੀਅਰ ਘੇਰੇ ਹੋਏ ਸੀਗੇ, ਉਹ ਵਪਾਰ ਬੰਦ ਹੋ ਰਿਹਾ ਸੀ, ਸਾਡੇ 3-3 ਘੰਟਾ ਖਰਾਬ ਹੁੰਦਾ ਸੀ, ਪੈਟਰੋਲ ਖਰਾਬ ਹੁੰਦਾ, ਜਨਤਾ ਕਿੰਨੀ ਪਰੇਸ਼ਾਨ ਹੁੰਦੀ ਸੀ। ਦੱਸੋ, ਉਸ ਬਾਰਡਰਾਂ ਤੇ ਬੈਠ ਕੇ ਕੀ ਫਾਇਦਾ ਸੀ? ਇੱਕ ਸਾਲ ਦੇ ਵੱਧ ਸਮਾਂ ਹੋ ਗਿਆ ਉੱਥੇ ਬੈਠਿਆਂ ਨੂੰ, ਹੁਣ ਕਿਸ ਚੀਜ਼ ਦਾ ਬੰਦ ਕਰਾ ਰਹੇ ਆ? ਜੇ ਤੁਹਾਡੀ ਲੜਾਈ ਹੈ ਸੈਂਟਰ ਸਰਕਾਰ ਨਾਲ ਤਾਂ ਉੱਥੇ ਲੜੋ। ਸਾਡੇ ਲੋਕਾਂ ਦਾ ਦੇਖੋ, ਵਪਾਰੀਆਂ ਨੇ ਇਹਨਾਂ ਦਾ ਸਾਥ ਦਿੱਤਾ। ਜਦੋਂ ਵੀ ਇਹਨਾਂ ਨੇ ਕੋਈ ਲੜਾਈ ਲੜੀ, ਅਸੀਂ ਬੰਦ ਆਪ ਦੁਕਾਨਾਂ ਕਰਾਈਆਂ, ਪਰ ਹੁਣ ਬਿਲਕੁਲ ਹੱਦ ਹੋ ਚੁੱਕੀ ਆ। ਹੁਣ ਬਾਹਰੋਂ ਫੰਡਿੰਗ ਵਾਸਤੇ ਇਹ ਜਿਹੜਾ ਬੰਦ ਕਰਾਇਆ ਨੇ, ਸ਼ਿਵ ਸੈਨਾ ਪੰਜਾਬ ਕਿਸੇ ਵੀ ਹਾਲ ਦੇ ਵਿੱਚ, ਦੇਖੋ, ਅਸੀਂ ਜਿੱਥੇ ਗੱਲ ਆਈ ਸੀ ਬੱਸਾਂ ਦੀ, ਇਹਨਾਂ ਨੇ ਪੋਸਟਰ ਲਾਏ, ਅਸੀਂ ਰੋਕ ਸਕਦੇ ਸੀ, ਅਸੀਂ ਵੀ ਅੱਜ ਲਾ ਸਕਦੇ ਸੀ। ਇਹ ਨਹੀਂ ਵੀ ਸਾਡੇ 'ਚ ਦਮ ਨਹੀਂ ਹੈ। ਅਸੀਂ ਚਾਹੁੰਦੇ ਵੀ ਲਾਅ ਐਂਡ ਆਰਡਰ, ਅਸੀਂ ਆਪਣੇ ਸੂਬੇ ਦੇ ਵਿੱਚ ਅਮਨ ਸ਼ਾਂਤੀ ਬਣਾਈ ਰੱਖੀਏ। ਜੇ ਇਹ ਐਸਾ ਕੰਮ ਕਰਨਗੇ ਤਾਂ ਸਾਨੂੰ ਵੀ ਹੈ, ਜੇ ਇਹ ਧੱਕੇ ਨਾਲ ਬੰਦ ਕਰਾਵਾਂਗੇ ਤਾਂ ਅਸੀਂ ਵੀ ਰੋਕਾਂਗੇ।
ਜੈਕਾਰਾ ਵੀਰ ਬਜਰੰਗੇ।